ਚੱਪਲਾਂ ਕਤਾਈ ਜਾਂਦਾ ਹੈ। ਚੱਪਲਾਂ ਕਤਾ ਕੇ ਲਿਆਵਾਂ।
ਚੱਪਲਾਂ ਨਹੀਂ ਕੱਤਣੀਆਂ, ਹੋਰ ਕੀ ਕੱਤੂਗਾ?
ਓ ਬਾਬਾ, ਕੀ ਕੀ ਕਰੀ ਜਾਂਦਾ?
ਕੁਛ ਨਹੀਂ ਯਾਰ, ਚੱਪਲਾਂ ਕੱਤੀ ਜਾਂਦਾ ਸੀ। ਕਿਵੇਂ ਆਉਣਾ ਹੋ ਗਿਆ? ਬਹਿ ਜਾ। ਬਾਬਾ, ਕੀ ਹੋ ਗਿਆ? ਕੀ ਕਰਨਾ ਸੀ? ਫੇਰ ਚੱਪਲ ਟੁੱਟੀ ਆ।
ਚੱਪਲ ਟੁੱਟ ਰਹੀ ਹੈ।
ਇਹ ਤੂੰ ਰੋਜ਼ ਹੀ ਤੋੜ ਲਿਆਣਾ, ਪੰਜਾਹ ਵਾਰ ਕੱਤਦੀ ਮੈਂ। ਕੀ ਇਹ ਕੀ ਕਰਦਾ ਬਾਬਾ? ਮੈਨੂੰ ਤਾਂ ਸੌਂ ਲੱਗਿਆ ਮੈਂ ਤਾਂ।
ਓਏ, ਦੋਨੇ ਟੁੱਟ ਰਹੀਆਂ ਨੇ। ਇੱਕ ਆ ਦੇਖ।
ਅੰਦਰ ਦੋਨੇ ਤੋੜੀ ਫਿਰਦਾ ਲੈ। ਆ ਧਰ ਦੇ ਬਈ ਬਾਬਾ। ਆ, ਮੈਂ ਤਾਂ ਯਾਰ ਤੇਰੀਆਂ ਚੱਪਲਾਂ ਹੱਥ ਲਾਉਂਦੇ ਨੂੰ ਵੀ ਆ ਹੱਥ ਕੰਬਦੇ ਨੇ ਮੇਰੇ, ਨੇੜੇ ਹੱਥ ਕੰਬਦੇ ਨੇ।
ਇੱਕ ਆ ਦੇਖ।
ਆਹ ਦੇਖ, ਉਹ ਕਿੱਥੇ ਮੇਖਾਂ ਲਾਵਾਂ ਇਹਦੇ? ਲੈ ਦਿਖਿਆ, ਕਿੱਥੇ ਲਾਵਾਂ ਮੇਖਾਂ?
ਲਾ ਦੇ ਯਾਰ।
ਲਾਉਣੀਆਂ ਪੈਣਗੀਆਂ। ਨਵੀਂ ਚੱਪਲ ਲੈ ਜਾ।
ਇਹ ਲੈ ਜੂ।
ਫੇਰ ਕਦੋਂ ਲੈ ਕੇ? ਜਦੋਂ ਇਹ ਕਲੀਏ ਮੇਖਾਂ ਮੇਖਾਂ ਰਹੀਆਂ ਉਦੋਂ ਲੈ ਜਾਏਗਾ। ਮੇਖਾਂ ਰਹੀਆਂ ਉਦੋਂ ਲੈ ਜਾਏਗਾ ਨਵੀਂ ਚੱਪਲ।
ਠੀਕ ਆ।
ਹਜੇ ਠੀਕ ਆ ਕਹਿੰਦਾ, ਇਹ ਨਹੀਂ ਕਹਿੰਦਾ ਮੈਂ ਲੈ ਜਾਣਾ। ਮੇਰਾ ਵੀ ਹੱਥ ਕੰਬਦੇ ਨੇ ਚੱਪਲ ਨੂੰ ਹੱਥ ਲਾਉਂਦੇ। ਇਹਦਾ ਉਹ ਕੰਮ ਹੋ ਰਿਹਾ, ਟੀਕੇ ਟੀਕੇ ਹੀ ਨਹੀਂ ਲਾਉਂਦੇ ਹੁੰਦੇ, ਨਾ- ਨਾੜਾਂ ਬੰਨ੍ਹ ਰੱਖੀ ਹੁੰਦੀਆਂ ਨੇ, ਉਹ ਕੰਮ ਆਗਾ ਨਾ। ਸੌਂ ਲੱਗੇ ਬਾਬਾ, ਸੱਚੀ ਮੈਂ ਅੱਕਿਆ ਪੈਂਦੀ ਹੈ ਚੱਪਲਾਂ ਤੋਂ। ਕਿੱਥੇ ਮੇਖ ਲਾਵਾਂ? ਲੈ ਦਿਖਿਆ, ਚੱਕ। ਇਹਦਾ ਕੀ ਕਰਤਾ? ਲੈ ਪਤੰਦਰਾ ਡੂਗਣਾ ਤੋੜੀ ਬੈਠਾ। ਲੈ ਪਤੰਦਰ ਬਾਬਾ, ਤੇਰੇ ਤਾਂ ਜਮੀ ਸਰਿਆ ਪਿਆ,
ਹੈਂ?
ਜਮੀ ਸਰਿਆ ਪਿਆ ਤੇਰਾ ਤਾਂ। ਕੰਮ ਕੀ ਕਰਦਾ ਤੂੰ?
ਮੈਂ ਕੰਮ ਮੈਂ ਕੰਮ ਕਰਦਾ।
ਲੈ ਹਾਂ, ਤੂੰ ਫੇਰ ਆ ਗਿਆ। ਪੈਸੇ ਬਾਬਾ ਯਾਰ ਕਿੰਨੇ ਹੋ ਗਏ?
ਕਿੰਨੇ ਹੋ ਗਏ?
ਉਹ ਤਾਂ ਮੈਂ ਫੇਰ ਉਹ ਕਰ ਦੂੰਗਾ ਯਾਰ, ਤੂੰ ਬਾਇਆ ਇਕੱਠੇ ਲੈ ਲੂੰਗਾ ਕੋਈ ਨਾ। ਚਾਹ ਦੀ ਚੱਪੜੀ ਦਾ ਕੈਮਰਾ ਜਮਾ ਨਾ ਹਲਾਈ। ਕਰਤੀ ਸਟਾਰਟ। ਆਇਆ ਆਇਆ ਆਇਆ। ਚੱਪਲਾਂ ਵੀ ਤੋੜੀ ਜਾਂਦੇ ਨੇ, ਪਤਾ ਨਹੀਂ ਕੀ ਕੰਮ ਕਰਦੇ ਨੇ ਲੋਕ ਕੀ ਨਾ ਹੈ, ਪਤਾ ਹੀ ਨਹੀਂ ਲੱਗਦਾ। ਬਾਈ ਜਾ ਬਈ ਓਏ, ਜਿਹੜਾ ਦਸ ਵੀਹ ਰੁਪਏ ਬਣਦੇ ਨੇ। ਹੋਰ ਸੁਣਾ ਬਾਬਾ, ਫੇਰ ਆ ਗਿਆ ਯਾਰ ਤੂੰ, ਤੇਰਾ ਰੋਜ਼ ਹੀ ਕੰਮ ਹੋ ਗਿਆ।
ਰੋਜ਼।
ਬਾਇਆ, ਕੀ ਹੋ ਗਿਆ ਅੱਜ? ਕੀ ਕਰਕੇ ਲਿਆਇਆ ਤੂੰ? ਤੂੰ ਕਰਨ ਕੀ ਆਇਆ ਅੱਜ, ਇਹ ਦੱਸ ਪਹਿਲਾਂ ਤਾਂ। ਭਈਆ, ਕਰ ਕਰ ਕਰ- ਕਰਨ ਕੀ ਆਇਆ ਤੂੰ ਰੇ? ਇਹ ਤਾਂ ਮੈਨੂੰ ਪਤਾ ਸੀ ਤੂੰ ਚੰਦ ਚੜਾਵੇਂਗਾ। ਬਈ ਬਾਬਾ, ਤਾਂ ਆਪਣਾ ਤਾਂ ਦੇਖ।
ਬਾਬਾ ਆਪਣਾ ਤਾਂ ਦੇਖ ਬਈ ਜਵਾਬ ਆ ਨਾ, ਆਪਣੇ ਤੋਂ ਨਹੀਂ ਕੱਟਦੀ ਨਾ। ਖੜੇ ਹੱਥ ਬੰਨ ਕੇ ਨਵੀਂ ਲੈ ਜਾ, ਕਿਆ ਲਾ ਦੇ ਇੱਕ ਮੈਂ ਯਾਰ।
ਅੱਲਾ ਦੇ ਇੱਕ ਵੇਖ ਯਾਰ।
ਪਵਾਏਗਾ ਤੂੰ ਸੜੀਆਂ। ਮੈਂ ਤਾਂ ਹੱਥ ਵੀ ਕੰਬਦੇ ਨੇ, ਕਿੱਥੇ ਲਾਵਾਂ ਮੇਖ?
ਹੱਥ ਦਾ ਕੰਮ ਦੇ।
ਮੈਨੂੰ ਨਹੀਂ ਪਤਾ ਬਾਬਾ, ਪਹਿਲਾਂ ਤਾਂ ਤੂੰ ਕੰਮ ਦੱਸ, ਕਿਆ ਜੋੜ ਪਹਿਲਾਂ, ਫਿਰ ਦੱਸੂ।
ਪਹਿਲਾਂ ਜੋੜੋ ਫਿਰ ਦੱਸੋ।
ਕੀ ਯਾਰ ਬਾਬਾ ਯਾਰ, ਤੇਰੇ ਯਾਰ ਨਵੇਂ ਪੰਗੇ ਖੜੇ ਰੱਖਦਾ ਤੂੰ ਕਰਨਾ। ਇਹ ਤਾਂ ਜਮੀ ਮੇਖਾਂ ਮੇਖਾਂ ਰਹੀਆਂ, ਆਹ ਗੱਦੇ ਕੀ ਗੱਤਾ ਤੋੜ ਰੱਖਿਆ ਤਾ ਇਹਦਾ। ਬਾਬਾ ਮੈਂ ਤਾਂ ਬਈ ਦੁਖੀ ਕਰ ਰੱਖਿਆ ਤਾ, ਮਾਰ ਲੈਤਾ ਇਹਦਾ ਮੈਨੂੰ, ਮੈਨੂੰ ਮਾਰ ਲੈਤਾ। ਪੱਚੀ ਮੇਖਾਂ ਲਾਤੀਆਂ, ਇੱਕ ਥਾਂ ਵੀ ਨਹੀਂ ਬਚੀ। ਹੋਰ ਕੀ ਵਿਚਾਲੇ ਲਾਦਾ ਜਮੀ।
ਹਾਂ ਤਾਂ
ਬਾਬਾ ਬਾਬਾ ਮੈਂ ਤਾਂ ਅੱਗੇ ਤੋਂ ਨਹੀਂ ਕਰਦਾ ਤੇਰੀ ਚੱਪਲ, ਤੈਨੂੰ ਚੰਗੀਦਾਰ ਕਰੀ ਮੈਂ।
ਜੇ ਕੱਲ ਨੂੰ ਟੁੱਟ ਗਈ?
ਟੁੱਟ ਗਈ ਟੁੱਟ ਗਈ। ਪਹਿਲਾਂ ਤੂੰ ਦੱਸ ਕੰਮ ਕੀ ਕਰਦਾ? ਕੰਮ ਕਰਦਾ ਕੀ ਆ ਤੂੰ? ਕੰਮ ਕੀ ਕਰਦਾ?
ਪੈਸੇ ਕਿੰਨੇ ਆਉਂਦੇ ਆ?
ਉਰੇ ਤੂੰ ਕਿਆ ਕਰ, ਕੰਨ ਉਰੇ ਕਰ, ਬੈਠ ਕੇ ਕਿਆ ਕਰ।
ਕੱਲ ਨੂੰ ਦੇ
ਉਹ ਕੰਨ ਕੀ ਖੋਲ ਕੇ ਕਰਦਾ, ਇੱਧਰ ਆ ਜਾ ਤੂੰ। ਕਿਆ ਚੋਰ ਕਰਦਾ? ਹਾਂ ਬਾਬਾ ਚੋਰ ਆ ਤੂੰ। ਓਏ ਜਾ ਚੁੱਪ ਕਰ ਜਾ। ਹਾਂ ਬਾਬਾ ਚੋਰੀ ਕਰਦਾ ਤੂੰ।
ਥੋੜਾ ਜਿਹਾ।
ਐ ਜਦੋਂ ਮੈਂ ਕਹੂੰ ਹਾਂ ਚੋਰੀ ਕਰਦਾ ਬਾਬਾ ਤੂੰ
ਅੱਛਾ ਮੈਂ
ਤੇ ਚੋਰ ਆ ਬਾਬਾ। ਜਾ ਹੌਲੀ ਬੋਲ ਪਾ।
ਉਹ ਹੌਲੀ ਬੋਲ ਪਾ।
ਚੱਲ ਚੱਲ, ਕਿੰਨੇ ਕੁ ਕਮਾ ਲਿਆ ਨਾ ਫਿਰ? ਵਾਧੂ ਬਣਦੇ ਨੇ ਵਾਧੂ।
ਵਾਧੂ।
ਆਹੋ ਜਾਣਦੇ ਹੈ ਬਾਬਾ, ਮੈਂ ਵੀ ਚੱਲਿਆ ਕਰੂੰ ਯਾਰ। ਕਿਆ ਕਰਨਾ, ਮੈਂ ਨਹੀਂ ਲੈ ਕੇ ਆਂਦਾ।
ਨਾ ਮੈਂ ਨਹੀਂ ਲੈ ਕੇ ਆਂਦਾ।
ਐ ਕਿ ਮੈਂ ਨਹੀਂ ਲੈ ਬਾਬਾ ਬਣ ਕੇ ਦੇਖੀ, ਲੈ ਜਾ ਯਾਰ। ਫਿਰ ਨਾ ਲੈ ਕੇ ਨਹੀਂ ਆਂਦਾ ਮੈਂ,
ਨਾ ਮੈਂ ਲੈ ਕੇ ਨਹੀਂ ਆਂਦਾ।
ਲੈ ਕੇ ਨਹੀਂ ਆਂਦਾ। ਫਿਰ ਮੈਂ ਸਾਰੇ ਪਿੰਡ ਨੂੰ ਦੱਸੂ ਵੀ ਇਹ ਬਾਬਾ ਚੋਰੀ ਕਰਦਾ।
ਚੱਲ ਆ
ਕੱਲ ਨੂੰ ਫਿਰ, ਕੱਲ ਨੂੰ ਚੱਲਾਂਗੇ, ਅੱਜ ਆਥਣੇ ਯਾਰ, ਆਥਣੇ ਚੱਲਦੇ ਹਾਂ।
ਅੱਠ ਨੂੰ
ਕਿੰਨੇ ਵਜੇ, ਕਿੰਨ ਕਿ ਟਾਈਮ ਹੈ? ਕਿੰਨੇ ਕਿੰਨੇ ਵਜੇ
ਆਪਾਂ ਜਾਵਾਂਗੇ?
ਰਾਤ ਦੇ? ਕਿੰਨੇ?
ਰਾਤ ਨੂੰ ਬਾਰਾਂ ਵਜੇ।
ਬਾਰਾਂ ਵਜੇ, ਬਾਰਾਂ ਵਜੇ। ਚੱਲ ਠੀਕ ਆ, ਮੈਂ ਦੁਕਾਨ ਬੰਦ ਕਰਾਂ, ਵਗ ਜਾ ਕਰ। ਬਾਬਾ ਕਹਿੰਦਾ ਕੰਮ ਦੁਕਾਨ 'ਚ ਤਾਂ ਦਸ ਰੁਪਈਏ, ਦਸ ਵੀਹ ਰੁਪਈਏ ਬਣਦੇ ਨੇ। ਐਂ ਕਰਦੇ ਆ, ਦੁਕਾਨ ਬੰਦ ਕਰਕੇ ਘਰੇ ਸੌਂ ਜਾਂਦੇ ਆ। ਹੈਂ, ਰਾਤ ਨੂੰ ਨ- ਨਾਲੇ ਨੀਂਦ ਨਹੀਂ ਆਣੀ। ਚੱਲ ਫਿਰ ਸੌਂਦੇ ਆ, ਬੰਦ ਕਰਦੇ ਆ ਦੁਕਾਨ। ਆ ਜਾ ਕਰ।
ਬਸ ਹੁਣ ਪਰੇ ਕਰ ਦੇ।
ਕਿੱਧਰ ਭੱਗ ਗਿਆ ਕੰਜਰ ਦਾ ਮਰਵਾਊ ਇਹ?
ਜਦੋਂ ਮੈਂ ਉਹ ਉਦੋਂ ਥੱਪੀ।
ਆ ਗਿਆ, ਇੰਨਾ ਟਾਈਮ ਲਾਤਾ।
ਮੈਂ ਤਾਂ ਕਾਲੀ ਮਾਤਾ ਦੇ ਮੰਦਿਰ 'ਚ ਮੱਥਾ ਟੇਕ ਮੱਥਾ ਟੇਕ ਕੇ ਆਇਆ ਸੀ, ਕੰਮ ਬਣੂ ਆਪਣਾ। ਚੱਲੀਏ ਹੁਣ?
ਚੱਲ ਆ ਜਾ।
ਮੋਟਰ ਮੋਟਰਸਾਈਕਲ ਨਹੀਂ ਲਿਆਇਆ ਬਾਬਾ? ਤੋਰੇਗਾ ਯਾਰ ਤੂੰ, ਬੱਕੀਆਂ ਭਰਾਏਗਾ ਪਹਿਲੀ।
ਓਏ ਆਪਾਂ ਤਾਂ ਇੱਥੇ ਹੀ ਰਹਿਣਾ।
ਓਏ ਦੁਕਾਨ ਬੰਦ ਆ ਕਰ ਓਏ, ਕੰਦੇ ਨਾਲ ਟੱਪੀ ਆਪਾਂ।
ਗੇਟ ਤਾਂ ਖੁੱਲ੍ਹਾ ਹੀ ਪਿਆ।
ਓਏ ਇਹਦਾ ਮੈਂ ਸੁਣਿਆ ਤਾਂ ਗੋਲੀ ਮਾਰਦੇ ਨੇ, ਗੋਲੇ ਬਣਾਣਾ ਓਏ।
ਉਹਦਾ ਸੁੱਤੇ ਪਏ ਨੇ।
ਇਹ ਇਹ ਬਾਬਾ ਘਰ ਆ ਹੈ ਕੋਈ ਪੋਟਲੀ ਪੂਟਲੀ ਲੈ।
ਓਏ ਇਹਦਾ ਨਾ ਆਪਾਂ ਕੋਈ ਜੋ।
ਮੈਂ ਕਹੂੰ ਬਾਬਾ ਇਹਦਾ ਜੁਗਾੜ ਮਿੰਟ ਨਾਲ ਖੋਲ ਲਈ ਆਪਾਂ।
ਓਏ ਤੂੰ ਹੈ ਨਾ ਕਦੇ ਚੱਜ ਦੀ ਗੱਲ ਨਾ ਕਰੀ।
ਓਹੋ, ਆ ਘਰ ਆ ਫਿਰ, ਚੱਲੀਏ।
ਹਾਂ ਚੱਲ।
ਕੋਲੇ ਬਣਾਇਆ ਕਰ ਬਾਬਾ। ਬਾਬਾ ਮਾਰ ਖਿਸਕੀ, ਮਾਰ ਖਿਸਕੀ ਮਾਰ। ਹਾਏ ਬਾਬਾ, ਸੱਪ ਲੱਗਦਾ ਮੈਂ ਤਾਂ ਉਰੇ।
ਉਹ ਸੱਪ ਨਹੀਂ ਹੈਗਾ।
ਆਇਆ ਅੰਦਰ ਬਾਬਾ। ਬਾਬਾ ਖੁਰਲੀ ਚ ਦੇਖੋ ਓਏ, ਲੋਟ ਇਹ ਕੀ ਪਾਏ ਨੇ ਸਾਲਿਆਂ ਨੇ ਖੁਰਲੀ ਚ ਲੁਕੋ ਰੱਖਿਆ। ਕੱਲ ਦੇਖਿਆ ਸੀ। ਸੀਰੀ ਆ ਓਏ, ਸੀਰੀ ਆ।
ਓਏ ਆ ਕੋਈ। ਓਏ
ਮੈਂ ਇਹਨਾਂ ਦਾ ਪਤਾ ਨਾ ਲੱਗ ਜੇ, ਸੀਰੀ ਨਾ ਨਿਕਲ ਜਾਵੇ।
ਉਹ ਨਹੀਂ ਲੱਗਦੇ ਆ।
ਘਰੇ ਲੁੱਟਦੇ ਆ ਬਾਬਾ, ਘਰੇ। ਅੱਗ ਸੌ ਯਾਰ ਰਿਕਾਰਡਿੰਗ ਕਰੀ ਨਾ। ਚੱਲ।
ਯਾਰ ਰਿਕਾਰਡਿੰਗ ਕਰੀ ਨਾ। ਆਹ ਗੱਡੀ ਗਿਆ ਓਏ। ਯਾਰ ਰਿਕਾਰਡਿੰਗ ਕਰੀ ਨਾ। ਸੀਸਾ। ਸੀਸਾ। ਫਿਰ ਕਰੇ ਉੱਠੇ ਨੇਗੇ, ਖੰਘ ਜੀ ਛੜੀ ਆ ਤਾਂ ਕਰਕੇ ਵੀ ਨਾ। ਬਾਬਾ, ਇਹ ਵੀ ਪਾਣੀ ਮੰਗਦਾ। ਬਾਬਾ, ਇਹ ਵੀ ਪਾਣੀ ਮੰਗਦਾ। ਉਹ ਬਚਾਤਾ, ਬਚਾਤਾ, ਬਚਾਤਾ! ਆਏ ਆਏ, ਉਹ ਤੁਹਾਡਾ ਭਣੋਈਆ ਆਉਣਾ ਜਾਣੇ, ਉਹਦਾ ਬੈੱਡ ਥੱਲੇ ਆ।
ਬੈੱਡ ਥੱਲੇ ਓ ਆਇਆ ਓਏ, ਨਿਕਲ ਬਾਹਰ, ਨਿਕਲ ਆ ਜਾ, ਆ ਨਿਕਲ ਆ। ਹੈਂ ਹੈਂ, ਖੜ ਜਾ।
ਓ ਬਾਈ, ਉਹ ਕਮੇ ਆ? ਹਾਏ, ਇਹਦਾ ਕੀ ਮਤਲਬ? ਹਾਏ, ਤੂੰ ਇੱਧਰ ਓ ਬਾਈ ਬਾਈ। ਉਹ ਕੰਧ ਟੱਪ ਕੇ ਕਾਹਨੂੰ ਆ? ਤੂੰ ਸੱਚ ਸੱਚ ਦੱਸ ਅਗਲਿਆਂ ਨੂੰ, ਆਪਾਂ ਚੋਰੀ ਕਰਨਾ ਹੈ। ਮੈਂ ਸਾਰੀ ਗੱਲ ਸੁਣ, ਮੈਂ ਤੁਹਾਡੀ ਕਾਲੀ ਹੂੰ। ਅਸੀਂ ਆਏ, ਪਰ ਅਸੀਂ ਕੰਧ ਕੰਧ ਉੱਤੋਂ ਦੀ ਨਹੀਂ ਆਏ। ਮੈਨੂੰ ਸਹੁੰ ਲੱਗੇ ਤੋਨੇ ਵਾਲੇ ਬਾਬੇ ਦੀ, ਆਏ ਕਿੱਥੋਂ ਦੀ ਆ?
ਆਏ ਕਿੱਥੋਂ ਦੀ ਹੋ?
ਮੈਂ ਦੱਸਦਾ ਤੁਹਾਨੂੰ, ਤੈਨੂੰ ਪਰੇ ਹੋ। ਇਹ ਬਾਬਾ, ਤੂੰ ਉੱਥੇ ਪਿਆ ਸੀ ਹਨਾ ਲੇਟਿਆ? ਆ ਦੇਖ, ਇਹ ਆਹ ਗੇਟ ਲੱਗਿਆ ਹੋਇਆ ਸੀ ਆਏ ਹਨਾ, ਆਇਆ ਆਇਆ ਨਹੀਂ, ਮੰਨਾ ਲੱਗਿਆ ਦਾ ਡਰ ਲੱਗਦਾ ਮੈਨੂੰ। ਇਹ ਆਏ ਲੈ ਕੇ ਦੇਖੀ, ਪਹਿਲਾਂ ਅਸੀਂ ਆਏ ਕਰਿਆ ਹੈ, ਐ ਕਰਕੇ ਪਹਿਲਾਂ ਅਸੀਂ ਦਰਵਾਜ਼ਾ ਖੋਲਿਆ ਨਹੀਂ, ਪਹਿਲਾਂ ਅਸੀਂ ਦਰਵਾਜ਼ਾ ਖੋਲਿਆ ਹੈ, ਖੋਲ ਕੇ ਇਹ ਲੈ ਕੇ ਇਹ ਭੱਜ ਗਿਆ ਸੀ ਤਾਂ। ਓਏ।